ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਲਗਾਤਾਰ ਕਈ ਦੇਸ਼ਾਂ ਨੂੰ ਟੈਰਿਫ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਹਨਾਂ ਧਮਕੀਆਂ ਦੇ ਦੌਰਾਨ ਹੁਣ ਅਮਰੀਕਾ ਤੇ ਜਾਪਾਨ ਦੇ ਵਿਚਕਾਰ ਇੱਕ ਵੱਡਾ ਵਪਾਰ ਸਮਝੌਤਾ ਹੋਇਆ, ਜਿਸ ਨੂੰ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਤਿਹਾਸਿਕ ਦੱਸਿਆ। ਪਰ ਦੱਸ ਦਈਏ ਕਿ ਇਸ ਸਮਝੌਤੇ ਤੋਂ ਪਹਿਲਾਂ ਟਰੰਪ ਨੇ ਜਾਪਾਨ ਨੂੰ ਇੱਕ ਅਗਸਤ ਤੱਕ ਸਮਝੌਤੇ ਦੀਆਂ ਸਮਾਂ ਸੀਮਾ ਦਿੱਤੀਆਂ ਸੀਗੀਆਂ ਤੇ ਨਹੀਂ ਤਾਂ ਪੱਚੀ ਫੀਸਦੀ ਦਾ ਭਾਰੀ ਟੈਕਸ ਲਗਾਉਣ ਦੀ ਚੇਤਾਵਨੀ ਵੀ ਦਿੱਤੀ ਸੀ। ਪਰ ਹੁਣ ਇਸ ਸਮਝੌਤੇ ਦੇ ਨਾਲ ਹੀ ਟੈਕਸ ਨੂੰ ਘਟਾ ਕੇ ਪੰਦਰਾਂ ਫੀਸਦੀ ਕਰ ਦਿੱਤਾ ਗਿਆ ਹੈ ਤੇ ਇਸ ਸਮਝੌਤੇ ਤੋਂ ਬਾਅਦ ਹੁਣ ਅਮਰੀਕਾ ਨੇ ਰੂਸ ਨੂੰ ਨਿਸ਼ਾਨਾ ਬਣਾਉਂਦੇ ਹੋਏ ਭਾਰਤ, ਚੀਨ ਅਤੇ ਬ੍ਰਾਜ਼ੀਲ ਨੂੰ ਵੀ ਸੌ ਫੀਸਦੀ ਟੈਰਿਫ ਦੀ ਧਮਕੀ ਦੇ ਦਿੱਤੀ ਹੈ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੰਗਲਵਾਰ ਨੂੰ ਐਲਾਨ ਕੀਤਾ ਕਿ ਅਮਰੀਕਾ ਤੇ ਜਾਪਾਨ ਦੇ ਵਿਚਕਾਰ ਇੱਕ ਵੱਡਾ ਵਪਾਰ ਸਮਝੌਤਾ ਸੰਪੰਨ ਹੋਇਆ। ਇਸ ਸਮਝੌਤੇ ਦੇ ਤਹਿਤ ਜਾਪਾਨ ਤੋਂ ਅਮਰੀਕਾ ਆਉਣ ਵਾਲੀਆਂ ਵਸਤਾਂ ਉੱਤੇ ਪੰਦਰਾਂ ਫੀਸਦੀ ਟੈਕਸ ਲੱਗੇਗਾ, ਜਦਕਿ ਜਾਪਾਨ ਅਮਰੀਕਾ ਵਿੱਚ ਪੰਜ ਸੌ ਪੰਜਾਹ ਬਿਲੀਅਨ ਡਾਲਰ ਦਾ ਨਿਵੇਸ਼ ਕਰੇਗਾ। ਟਰੰਪ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਟਰੂਥ ਉੱਤੇ ਇਸ ਨੂੰ ਹੁਣ ਤੱਕ ਦਾ ਸਭ ਤੋਂ ਵੱਡਾ ਸਮਝੌਤਾ ਦੱਸਿਆ ਅਤੇ ਕਿਹਾ ਹੈ ਕਿ ਇਸ ਨਿਵੇਸ਼ ਦਾ ਨੱਬੇ ਫੀਸਦੀ ਮੁਨਾਫਾ ਅਮਰੀਕਾ ਨੂੰ ਮਿਲੇਗਾ। ਇਸ ਸਮਝੌਤੇ ਦੇ ਵਿੱਚ ਜਾਪਾਨ ਅਮਰੀਕਾ ਬਾਜ਼ਾਰ ਨੂੰ ਆਪਣੀਆਂ ਕਾਰਾਂ, ਟਰੱਕ, ਚੌਲ ਅਤੇ ਖੇਤੀਬਾੜੀ ਉਤਪਾਦਾਂ ਦੇ ਲਈ ਖੋਲ੍ਹੇਗਾ ਤੇ ਨਾਲ ਹੀ ਜਾਪਾਨ ਅਮਰੀਕੀ ਵਸਤਾਂ ਉੱਤੇ ਪੰਦਰਾਂ ਫੀਸਦੀ ਟੈਕਸ ਅਦਾ ਕਰੇਗਾ। ਇਸ ਵਪਾਰਕ ਸਮਝੌਤੇ ਤੋਂ ਪਹਿਲਾਂ ਟਰੰਪ ਨੇ ਜਾਪਾਨ ਨੂੰ ਇੱਕ ਅਗਸਤ ਤੱਕ ਸਮਝੌਤੇ ਦੀ ਸਮਾਂ ਸੀਮਾ ਦਿੱਤੀ ਸੀ, ਨਹੀਂ ਤਾਂ ਪੱਚੀ ਫੀਸਦੀ ਦਾ ਭਾਰੀ ਟੈਕਸ ਲਗਾਉਣ ਦੀ ਚੇਤਾਵਨੀ ਦਿੱਤੀ ਸੀ। ਹੁਣ ਇਸ ਸਮਝੌਤੇ ਦੇ ਨਾਲ ਟੈਕਸ ਘਟਾ ਕੇ ਪੰਦਰਾਂ ਫੀਸਦੀ ਕਰ ਦਿੱਤਾ ਗਿਆ ਹੈ। ਜਾਪਾਨ ਦੇ ਪ੍ਰਧਾਨ ਮੰਤਰੀ ਸ਼ਿਗੇਰੂ ਇਸ਼ਿਬਾ ਨੇ ਕਿਹਾ ਹੈ ਕਿ ਉਹ ਇਸ ਸਮਝੌਤੇ ਦੀ ਪੂਰੀ ਸਮੀਖਿਆ ਕਰਨਗੇ। ਇਹ ਸਮਝੌਤਾ ਜਾਪਾਨ ਦੀਆਂ ਹਾਲੀਆ ਚੋਣਾਂ ਦੇ ਬਾਅਦ ਆਇਆ, ਜਿਸ ਦੇ ਵਿੱਚ ਇਸ਼ਿਬਾ ਦੀ ਪਾਰਟੀ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਅਤੇ ਉਹਨਾਂ ਦੀ ਗੱਠਜੋੜ ਸਰਕਾਰ ਨੇ ਉੱਚ ਸਦਨ ਦੇ ਵਿੱਚ ਬਹੁਮਤ ਗੁਆ ਦਿੱਤੀ। ਦੱਸ ਦਈਏ, ਇਸ ਸਮਝੌਤੇ ਨੂੰ ਅਮਰੀਕੀ ਵਪਾਰ ਰਣਨੀਤਿਕ ਦਾ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ ਹੈ। ਟਰੰਪ ਨੇ ਇਸ ਤੋਂ ਪਹਿਲਾਂ ਫਿਲੀਪੀਨਜ਼ ਅਤੇ ਇੰਡੋਨੇਸ਼ੀਆ ਦੇ ਨਾਲ ਸਮਝੌਤੇ ਕੀਤੇ, ਜਿਨ੍ਹਾਂ ਦੇ ਵਿੱਚ ਉੱਨੀ ਫੀਸਦੀ ਟੈਕਸ ਦੀਆਂ ਸ਼ਰਤਾਂ ਸ਼ਾਮਲ ਨੇ। ਇਹ ਸਮਝੌਤਾ ਅਮਰੀਕੀ ਉਤਪਾਦਾਂ ਨੂੰ ਵਿਸ਼ਵ ਬਾਜ਼ਾਰ ਦੇ ਵਿੱਚ ਵਧੇਰੇ ਪ੍ਰਤੀਯੋਗੀ ਬਣਾਉਣਾ ਕੋਸ਼ਿਸ਼ ਹੈ। ਪਰ ਦੂਜੇ ਪਾਸੇ ਅਮਰੀਕੀ ਸੈਨੇਟਰ ਲਿੰਡਸੇ ਗ੍ਰਾਹਮ ਨੇ ਹੁਣ ਭਾਰਤ, ਚੀਨ ਅਤੇ ਬ੍ਰਾਜ਼ੀਲ ਉੱਤੇ ਸੌ ਫੀਸਦੀ ਟੈਰਿਫ ਲਗਾਉਣ ਦੀ ਵੀ ਧਮਕੀ ਦੇ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਹ ਦੇਸ਼ ਰੂਸ ਤੋਂ ਸਸਤਾ ਤੇਲ ਖਰੀਦਦੇ ਰਹੇ ਤਾਂ ਅਮਰੀਕਾ ਉਹਨਾਂ ਦੀ ਅਰਥ ਵਿਵਸਥਾ ਨੂੰ ਤਬਾਹ ਕਰ ਦੇਵੇਗਾ। ਦੱਸ ਦਈਏ, ਇੱਕ ਟੀਵੀ ਇੰਟਰਵਿਊ ਦੇ ਵਿੱਚ ਗ੍ਰਾਹਮ ਨੇ ਕਿਹਾ ਕਿ ਸਸਤਾ ਰੂਸੀ ਤੇਲ ਖਰੀਦਣਾ ਖੂਨ ਦੇ ਪੈਸੇ ਵਰਗਾ ਹੈ ਤੇ ਤੁਸੀਂ ਇਸ ਯੁੱਧ ਨੂੰ ਸਮਰਥਨ ਦੇ ਰਹੇ ਹੋ। ਭਾਰਤ ਅਤੇ ਚੀਨ ਰੂਸੀ ਕੱਚੇ ਤੇਲ ਦੇ ਸਭ ਤੋਂ ਵੱਡੇ ਆਯਾਤਕ ਹਨ। ਭਾਰਤ ਆਪਣੀਆਂ ਤੇਲ ਜ਼ਰੂਰਤਾਂ ਦਾ ਅਠਾਸੀ ਫੀਸਦੀ ਆਯਾਤ ਕਰਦਾ ਹੈ, ਜਿਸ ਦੇ ਵਿੱਚੋਂ ਅਠੱਤੀ ਫੀਸਦੀ ਰੂਸ ਤੋਂ ਆਉਂਦਾ ਹੈ ਤੇ ਇਹ ਸਥਿਤੀ ਭਾਰਤ ਦੇ ਲਈ ਚੁਣੌਤੀਪੂਰਨ ਹੋ ਸਕਦੀ ਹੈ, ਕਿਉਂਕਿ ਊਰਜਾ ਜ਼ਰੂਰਤਾਂ ਦੇ ਲਈ ਭਾਰਤ ਰੂਸ ਉੱਤੇ ਕਾਫੀ ਜ਼ਿਆਦਾ ਨਿਰਭਰਤਾ ਹੈ। ਟਰੰਪ ਦੀ ਵਪਾਰ ਨੀਤੀ ਅਤੇ ਗ੍ਰਾਹਮ ਦੀਆਂ ਧਮਕੀਆਂ ਵਿਸ਼ਵ ਅਰਥ ਵਿਵਸਥਾ ਉੱਤੇ ਵੱਡਾ ਪ੍ਰਭਾਵ ਪਾ ਸਕਦੀਆਂ ਨੇ, ਖਾਸ ਕਰਕੇ ਬ੍ਰਿਕਸ ਦੇਸ਼ਾਂ, ਜਿਨ੍ਹਾਂ ਦੇ ਵਿੱਚ ਭਾਰਤ ਅਤੇ ਚੀਨ ਸ਼ਾਮਲ ਨੇ, ਉਹਨਾਂ ਨੂੰ ਇਸ ਦਾ ਸਿੱਧਾ ਅਸਰ ਹੋ ਸਕਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।